ਹੋਰ ਠੀਕ ਹੋ?
ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਤੇ ਕਈ ਅਸੀਂ ਕਈ ਸਾਲਾਂ ਤੋਂ ਨੋਟ ਕਰ ਰਹੇ ਹਾਂ ਜੀ, ਤੁਸੀਂ ਡਾਲੀ ਦੀ ਸੇਵਾ ਜਿਹੜੀ ਡੇਰਾ ਬਾਬਾ ਅਲਖ ਰਾਮ ਦੇ ਵਿੱਚ ਨਿਭਾ ਰਹੇ ਹੋ ਤੇ ਦੇਖਦੇ ਹਾਂ ਤੁਹਾਨੂੰ ਸਾਈਕਲ 'ਤੇ ਹੈ ਨਾ, ਸਾਈਕਲ 'ਤੇ ਤੁਸੀਂ ਡਾਲੀ ਕਰਕੇ ਮਤਲਬ ਡੇਰੇ 'ਚ ਰੋਟੀ ਲੰਗਰ ਪਾਣੀ ਦਾ ਆਪਣਾ ਪੂਰਾ ਪ੍ਰਬੰਧ ਹੁੰਦਾ। ਜੇ ਕੋਈ ਵੀ ਬੰਦਾ ਬਾਹਰੋਂ ਆਉਂਦਾ, ਉਹ ਬੰਦਾ ਬਿਨ ਖਾਧੇ ਪੀਤੇ ਖਾਲੀ ਨਹੀਂ ਗਿਆ ਕਦੇ ਡੇਰੇ 'ਚੋਂ। ਇਹ ਤੁਹਾਡੀ ਸਾਰੀ ਸ਼ਰਧਾ, ਕਿਉਂਕਿ ਜੇ ਤੁਸੀਂ ਡਾਲੀ ਇਕੱਠੀ ਕਰਦੇ ਹੋ ਤਾਂ ਹੀ ਆਪਾਂ ਜਿਹੜੇ ਵਿਚਾਰੇ ਆਉਂਦੇ ਨੇ ਉੱਥੇ ਗਰੀਬ ਗੁਰਬੇ, ਉਹਨਾਂ ਨੂੰ ਆਪਾਂ ਲੰਗਰ ਛਕਾ ਕੇ ਤੋਰਦੇ ਹਾਂ। ਅਤੇ ਤੁਸੀਂ ਸਾਨੂੰ ਹੁਣ ਗੱਲ ਦੱਸੋ ਵੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਡੇਰੇ 'ਚ ਕੰਮ ਕਰਦਿਆਂ ਨੂੰ ਅਤੇ ਤੁਹਾਨੂੰ ਕੀ ਬਾਬੇ ਤੋਂ ਮਤਲਬ ਦੀਂਹਦਾ ਕੁਛ, ਤੁਹਾਨੂੰ ਕੋਈ ਮਿਲਦਾ ਕੁਛ ਵੀ ਬਾਬਾ ਹਾਂ ਹੈਗਾ ਹੱਥ ਰੱਖਦਾ ਸਿਰ 'ਤੇ? ਤੁਸੀਂ ਸਾਨੂੰ ਇਹ ਡੇਰੇ ਬਾਰੇ ਸ਼ਰਧਾ ਜੋ ਇਹ ਦੱਸੋ ਜੀ।
ਹਾਂਜੀ, ਇਹ ਬਾਬੇ ਅਲਖ ਰਾਮ ਦਾ ਡੇਰਾ ਜੀ, ਪਿੰਡ ਪੀਰੋ ਕੀ ਕਲਾਂ।
ਠੀਕ ਹੈ ਜੀ।
ਵੱਡੇ ਇਹ ਮੇਲਾ ਭਰਦਾ ਜੀ।
ਠੀਕ ਹੈ ਜੀ।
ਹਾਂਜੀ, ਚਾਰ ਮਾਘ ਦਾ ਜੀ।
ਠੀਕ ਹੈ ਜੀ।
ਇੱਥੇ ਬਹੁਤ ਬਹੁਤ ਦੁਨੀਆ ਆਉਂਦੀ ਹੈ ਜੀ, ਸੇਵਾਦਾਰ ਸ਼ਰਧਾਲੂ ਆਉਂਦੇ ਨੇ ਆਪਣੇ ਜੀ ਮਾਨਸਾ ਤੋਂ, ਬੁਢਲਾਡੇ ਤੋਂ। ਇਹ ਵਧੀਆ ਟੂਰਨਾਮੈਂਟ ਕਰਾਉਂਦੇ ਜੀ ਇੱਥੇ।
ਠੀਕ ਹੈ ਜੀ।
ਇਹ ਡੇਰੇ 'ਚ ਲੰਗਰ ਪਾਣੀ ਕਰਿਓ, ਪਾਟਾਂ ਦੇ ਭੋਗ ਪਾਏ ਜਾਂਦੇ ਨੇ ਜੀ।
ਠੀਕ ਹੈ ਜੀ।
ਇਹ ਪਾਟਾਂ ਦੇ ਭੋਗ ਤਿੰਨ ਵਾਰੀ ਅਹ, ਤਿੰਨ ਸ਼ਿਫਟਾਂ 'ਚ ਕਰਦੇ ਆ ਜੀ, ਤਿੰਨ ਸ਼ਿਫਟਾਂ 'ਚ ਭੋਗ ਪੈਂਦੇ ਆ ਜੀ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਮੇਲਾ ਭਰ ਕੇ ਜੀ ਆਰਤੀ ਕਰਦੇ ਆ। ਮੈਨੂੰ ਇੱਥੇ ਘੱਟੋ ਘੱਟ ਪੱਚੀ ਤੀਹ ਸਾਲ ਹੋ ਗਏ ਜੀ ਸੇਵਾ ਕਰਦੇ ਨੂੰ ਅਲਖ ਰਾਮ ਦੀ।
ਠੀਕ ਹੈ ਜੀ। ਜੁੜੇ ਹੋਏ ਹੋ ਤੁਸੀਂ ਡੇਰੇ ਨਾਲ ਮਤਲਬ?
ਡੇਰੇ ਨਾਲ ਡੇਰੇ ਨਾਲ ਅਸੀਂ ਜੁੜੇ ਹੋਏ ਆ ਜੀ।
ਠੀਕ ਹੈ ਜੀ।
ਤੇ ਬਹੁਤ ਬਹੁਤ ਇਹਨਾਂ ਦਾ ਮੇਰੇ ਤੇ ਸਿਰ 'ਤੇ ਹੱਥ ਆ ਜੀ ਅਲਖ ਰਾਮ ਜੀ ਦਾ।
ਠੀਕ ਹੈ ਜੀ।
ਹਾਂਜੀ, ਜਮਾ ਚੜ੍ਹਦੀ ਕਲਾ ਜੀ। ਮੈਂ ਕੋਈ ਕਿਸੇ ਨੂੰ ਭੁੱਖਾ ਨਹੀਂ ਮੁੜਨ ਦਿੰਦਾ ਜੀ ਇਸ ਡੇਰੇ 'ਚੋਂ।
ਠੀਕ ਹੈ ਜੀ।
ਮੈਂ ਕੁੱਤਿਆਂ ਨੂੰ, ਗਊਆਂ ਨੂੰ ਮੈਂ ਸੇਵਾ ਕਰਦਾ, ਰੋਟੀਆਂ, ਪਤਾਸਾ, ਕੋਈ ਵੀ ਲੱਡੂ ਪਿੰਨੀਆਂ ਜੀ ਮੈਂ ਪਾਉਣਾ ਕੁੱਤੇ ਬਿੱਲਿਆਂ ਜੀ।
ਠੀਕ ਹੈ ਜੀ।
ਹਾਂਜੀ।
ਚਲੋ ਇਹ ਗੱਲ ਦਾ ਤਾਂ ਆਪਾਂ ਨੂੰ ਪਤਾ ਨਾ ਵੀ ਡੇਰੇ ਦੀ, ਬਾਬਾ ਅਲਖ ਰਾਮ ਡੇਰਾ ਜਿਹੜਾ, ਉਹਦੀ ਸ਼ਰਧਾ ਬਹੁਤ ਆ ਲੋਕਾਂ 'ਚ, ਆਪਣੇ ਪਿੰਡ 'ਚ ਬਹੁਤ ਸ਼ਰਧਾ, ਆਲੇ ਦੁਆਲਿਓਂ ਬਹੁਤ ਲੋਕ ਆਉਂਦੇ ਨੇ ਹੈ ਨਾ। ਸਤਾਰਾਂ ਅਠਾਰਾਂ ਉੱਨੀ ਜਨਵਰੀ ਦਾ ਆਪਣੇ ਮੇਲਾ ਹੁੰਦਾ। ਅਤੇ ਬਾਕੀ ਜਿਹੜੇ ਬਾਬਾ ਜੀ ਨੇ ਇੱਥੇ, ਬਾਬਾ ਬਾਲਕ ਰਾਮ ਜੀ ਨੇ, ਉਹਨਾਂ ਦਾ ਸੁਭਾਅ ਬਹੁਤ ਵਧੀਆ, ਮਤਲਬ ਕਿਸੇ ਬੰਦੇ ਨੂੰ ਉਹ ਰੁੱਖਾ ਨਹੀਂ ਬੋਲਦੇ, ਕਿਸੇ ਨੂੰ ਉਹ ਕੰਮ ਵਾਸਤੇ ਨਹੀਂ ਕਹਿੰਦੇ ਵੀ ਤੂੰ ਆਹ ਕੰਮ ਕਰ। ਡੇਰੇ 'ਚ ਆਪਣੇ ਪਿੰਡ ਦੇ ਆਪਣੇ ਆਪ ਲੋਕ ਆਉਂਦੇ ਨੇ ਕੰਮ ਕਰਨ ਅਤੇ ਉੱਥੇ ਮੇਨ ਸੇਵਾਦਾਰ ਵਜੋਂ ਤੁਸੀਂ ਜਾਣੇ ਜਾਂਦੇ ਹੋ, ਭੋਲਾ ਸਿੰਘ ਪੰਡਿਤ ਜੀ ਮੇਨ ਸੇਵਾਦਾਰ। ਅਤੇ ਬਾਕੀ ਤੁਸੀਂ ਜਿਹੜੀ ਡਾਲੀ ਆ ਮਤਲਬ ਵੀ ਕਿੰਨੇ ਕੁ ਘਰਾਂ 'ਚੋਂ ਕਰਕੇ ਲੈ ਜਾਂਦੇ ਹੋ?
ਅਸੀਂ ਘੱਟੋ ਘੱਟ ਅਸੀਂ ਪੰਜਾਹ ਘਰਾਂ ਚੋਂ ਡਾਲੇ ਇਕੱਠੇ ਕਰਦੇ ਹਾਂ ਜੀ। ਵੀਹ ਲੀਟਰ ਮੈਂ ਦੁੱਧ ਲੈ ਜਾਂਦਾ ਜੀ।
ਠੀਕ ਹੈ ਜੀ।
ਬਾਕੀ ਮ- ਮੰਨੀ ਸੌ ਮੰਨੀ ਲਿਆਉਂਦੇ ਜੀ, ਰੋਟੀ ਮਤਲਬ ਮੰਨੀ ਪ੍ਰਸਾਦੇ ਲਾ ਲਓ।
ਠੀਕ ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਇਹ ਅਸੀਂ ਸੇਵਾ ਕਰਦੇ ਹਾਂ ਜੀ। ਬਾਕੀ ਦਾਲ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਬਾਕੀ ਲੱਸੀ ਪਾਣੀ ਪਿਆਉਣਾ ਜੀ, ਦਹੀਂ ਛਕਾਉਂਦੇ ਹਾਂ, ਮੱਖਣੀ ਖਵਾਉਂਦੇ, ਘਿਓ ਖਵਾਉਂਦੇ।
ਹਾਂਜੀ।
ਜਿਹੜੇ ਇਹ ਮਹੰਤ ਨੇ ਸਾਡੇ ਗੁਰੂ ਜੀ ਬਾਲਕ ਰਾਮ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਇਹ ਬਹੁਤ ਕਿਸੇ ਨੂੰ ਭੁੱਖਾ ਨਹੀਂ ਮੁੜਨ ਦਿੰਦੇ ਜੀ।
ਬਸ ਗੱਲ ਮੇਨ ਬਾਕੀ ਇੱਥੇ ਹੀ ਮੁੱਕਦੀ ਆ ਬਾਬਾ ਜੀ ਵੀ ਆਪਣੇ ਡੇਰੇ 'ਚੋਂ ਕੋਈ ਵੀ ਇਨਸਾਨ, ਕੋਈ ਮਤਲਬ ਚਾਹੇ ਜਾਨਵਰ ਚਾਹੇ ਪਸ਼ੂ ਆ ਜੇ, ਭੁੱਖਾ ਨਹੀਂ ਜਾਂਦਾ ਉਹ।
ਭੁੱਖਾ ਨਹੀਂ ਜਾਂਦਾ।
ਮੇਨ ਗੱਲ ਇਹੀ ਹੈ ਜੀ। ਇਹ ਸਾਰੇ ਮਤਲਬ ਬਾਬਾ ਜੀ 'ਤੇ ਲਾ ਲਓ, ਚਾਹੇ ਤੁਹਾਡੇ 'ਤੇ ਲਾ ਲਓ, ਤੁਸੀਂ ਹੈ ਨਾ ਸਵੇਰੇ ਸ਼ਾਮ ਡਾਲੀ ਕਰਕੇ ਲਿਆਉਂਦੇ ਹੋ, ਘਰਾਂ 'ਚ ਜਾਂਦੇ ਹੋ। ਬਾਕੀ ਲੋਕਾਂ ਨੂੰ ਇਹ ਚੀਜ਼ ਦਾ ਬਹੁਤਾ ਦਸਵਾਂ ਸਹੁੰ ਨਿਕਲ ਜਾਂਦਾ ਜੀ, ਕਿਉਂਕਿ ਹੁਣ ਆਪਣੇ ਘਰਾਂ 'ਚੋਂ ਤੁਸੀਂ ਲੈ ਕੇ ਜਾਂਦੇ ਹੋ ਕੁਛ, ਹੁਣ ਉਹ ਆਪਣਾ ਹਿੱਸਾ ਪੈ ਜਾਂਦਾ ਇੱਕ ਡੇਰੇ 'ਚ ਨਾ, ਇਹ ਸ਼ਰਧਾ ਜੀ ਆਪਣੀ।
ਹਾਂਜੀ ਹਾਂਜੀ।
ਚਲੋ ਬਹੁਤ ਬਹੁਤ ਧੰਨਵਾਦ ਬਾਬਾ ਜੀ। ਕਦੇ ਫੇਰ ਆਪਾਂ ਆਪਣਾ ਕੋਈ ਪ੍ਰੋਗਰਾਮ ਹੋਇਆ, ਸਮਾਗਮ ਹੋਇਆ, ਉੱਥੇ ਕੋਈ ਆਪਾਂ ਫੇਰ ਆਪਾਂ ਵੀਡੀਓ ਬਣਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ ਵਾਹਿਗੁਰੂ।
ਠੀਕ ਹੈ ਜੀ।
ਠੀਕ।